ਆ ਦੇਖ ਲੈ ਲਿਆ ਸਵਾਦ, ਐਡੇ ਅੰਮ੍ਰਿਤਪਾਲ ਵਰਗੇ। ਅੱਜ ਉਹਦਾ ਭਰਾ ਕੀ ਹੋਇਆ ਦੱਸੋ? ਡੋਪ ਟੈਸਟ ਉਹਦੇ ਵਿੱਚ ਉਹ ਨਸ਼ੇ ਦਾ ਆਦੀ ਆ ਗਿਆ। ਪਤਾ ਨਹੀਂ ਨੌ ਮੈਂ ਸੁਣ ਰਿਹਾ ਕੋਈ ਆਈਸ, ਪਤਾ ਨਹੀਂ ਕਿਹੜੀ ਆਈਸ ਆ, ਕਦੇ ਸੁਣੀਆਂ ਹੀ ਨਹੀਂ ਇਹ ਚੀਜ਼ਾਂ ਵੀ ਜਿਹੜੇ ਜਿਹੜੇ ਚੀਜ਼ ਦਾ ਇਹ ਵਪਾਰ ਕਰ ਰਹੇ ਆ। 10 ਦਿਨ ਪਹਿਲਾਂ ਇਹ ਬਹਿਰੂਪੀਏ ਦਾੜੀਆਂ ਰੱਖ ਕੇ ਚੋਲੇ ਪਾ ਕੇ ਦੁਬਈ ਤੋਂ ਤਿਆਰੀ ਕਰਕੇ ਆਉਂਦੇ ਆ। ਉਹ ਗਿਆ ਦੂਜਾ ਆਹ ਪਤਾ ਨਹੀਂ ਕਿੰਨਾ ਕੁ ਨਸ਼ਾ ਭਰ ਭਰ ਰੋਜ਼ ਆ ਜਿਹੜਾ ਮਾਝੇ ਦੀ ਜਨਤਾ ਨੂੰ ਇਹ ਖਿਲਾਉਂਦਾ ਹੋਊਗਾ ਤੇ ਤਬਾਹ ਕਰਨ ਲੱਗਿਆ ਹੋਇਆ ਹੈ। ਇਸ ਕਰਕੇ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਤਾਂ ਚੌਂਕ 'ਚ ਖੜ ਕੇ ਨੰਗਾ ਕਰਨਾ ਚਾਹੀਦਾ। ਜਿਵੇਂ ਉਹ ਖੱਲ ਨਹੀਂ ਪਾਈ ਹੁੰਦੀ ਭੇੜੀਏ ਦੀ, ਉਹ ਖੱਲ ਪਾਈ ਆ ਜਿਵੇਂ ਇਹ ਬਾਣੇ ਨੂੰ, ਸਾਡੇ ਨੂੰ, ਸਿੱਖੀ ਦੇ ਬਾਣੇ ਨੂੰ ਇਹ ਬਦਨਾਮ ਕਰ ਰਹੇ ਆ, ਚੋਲਿਆਂ ਨੂੰ ਬਦਨਾਮ ਕਰ ਰਹੇ ਆ। ਰੱਬ ਦੇ ਵਾਸਤੇ ਇਹੋ ਜਿਹੇ ਬੰਦਿਆਂ ਤੋਂ ਬਚ ਦੋ। ਪ੍ਰਧਾਨ ਜੀ,
ਇਹ ਕਹਿੰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ ਵੱਡੇ?
ਜਾਂਚ ਤਾਂ ਹੋ ਗਈ, ਜਾਂਚ ਤਾਂ ਕਿ ਰੰਗੇ ਹੱਥ ਫੜਿਆ ਗਿਆ, ਉਹਦੀਆਂ ਵੀਡੀਓ ਆ ਜਾਣੀਆਂ, ਸਾਰਾ ਕੁਝ। ਹੁਣ ਤਾਂ ਨਵਾਂ ਕਾਨੂੰਨ ਆ ਗਿਆ ਨਾ ਬਈ, ਕੇਜਰੀਵਾਲ ਕੱਲ ਨੂੰ ਸ਼ਰਾਬ ਵੇਚੇਗਾ, ਉਹ ਚਰਸ ਵੇਚੇਗਾ, ਉਹ ਅਫੀਮ ਵੇਚੇਗਾ, ਉਹ ਤਾਂ ਜੇਲ੍ਹ 'ਚ ਜਾਏਗਾ, ਤੇ ਪੰਜਾਬ ਨੂੰ ਤੁਸੀਂ ਉਹਦੇ ਨਾਲ ਕਿਉਂ ਰੋੜ ਰਹੇ ਹੋ? ਪਿੰਡਾਂ 'ਚ ਸਾਨੂੰ ਰੋਕਿਆ ਗਿਆ, ਜਿਹੜੀ ਸਰਕਾਰ ਉਹੀ ਕਿਸਾਨਾਂ ਦੇ ਭੇਸ 'ਚ, ਪੁਲਿਸ ਜਿਹੜੀ ਆ ਉਹ ਉਹਨਾਂ ਦੇ ਆਪ ਮੈਨੂਫੈਕਚਰਡ ਕਰਕੇ ਜਿਹੜੇ ਆ ਉਹ ਆਮ ਆਦਮੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਬੰਦੇ ਲੈ ਕੇ ਆਉਂਦੇ, ਸਾਨੂੰ ਪਿੰਡਾਂ 'ਚ ਰੋਕਿਆ ਗਿਆ। ਜੇ ਅਸੀਂ ਕਿਤੇ ਪਿੰਡਾਂ 'ਚ ਵੀ ਕੰਪੇਨ ਕਰ ਲੈਂਦੇ, ਸਾਡੇ ਬੂਥ ਲੱਗ ਜਾਂਦੇ ਜਾਂ ਬੂਥ ਏਜੰਟ ਬਹਿ ਜਾਂਦੇ ਸਾਡੇ, ਤਾਂ ਅਸੀਂ 30-35% ਤੇ ਪਹੁੰਚਣਾ ਸੀ।
ਤੁਸੀਂ ਗੱਲ ਹਮੇਸ਼ਾ ਕਹਿੰਦੇ ਹੋ ਕਿ ਕੇਂਦਰ ਸਰਕਾਰ ਪੰਜਾਬ ਦੇ ਵਿੱਚ ਫੰਡ ਜ਼ਰੂਰ ਭੇਜਦੀ ਹੈ, ਪਰ ਉਹਦੀ ਦੁਰਵਰਤੋਂ ਕਈ ਵਾਰ ਇੱਥੇ ਹੁੰਦੀ ਹੈ।
ਗੱਲ ਕਹਿਣ ਲਈ ਨਹੀਂ ਹੁੰਦੀ, ਇੰਨੀਆਂ ਸਕੀਮਾਂ ਹੈ ਜਿਹੜੀਆਂ ਉਹ ਮੋਦੀ ਸਾਹਿਬ ਨੇ ਪਹੁੰਚਾਈਆਂ ਹੋਈਆਂ। ਇੱਥੇ ਤਾਂ ਬਹੁਤ ਸਕੀਮਾਂ ਉਹ ਦੱਸਾਂਗੇ, ਲਾਗੂ ਨਹੀਂ ਹੋਣ ਦਿੰਦੇ। ਸਕੂਲਾਂ ਦੇ ਪੈਸੇ ਲਈ ਆਉਂਦੇ ਆ ਵੀ ਸਕੂਲ ਬੜੇ ਵਧੀਆ ਬਣਨੇ ਚਾਹੀਦੇ। ਇੱਥੇ ਐਮਐਨਐਨ ਸਕੂਲ ਦਾ ਨਾਂ ਦੇਤਾ, ਨਾਂ ਬਦਲਤਾ ਇਹਨਾਂ ਨੇ ਆਪਣਾ, ਉਹ ਫੰਡ ਰੁਕ ਗਿਆ। ਦੂਜਾ ਉੱਥੇ ਪੈਸਾ ਹੈਲਥ ਮਹਿਕਮੇ ਚ ਆਉਂਦਾ, ਸੈਂਕੜੇ ਕਰੋੜਾਂ ਰੁਪਈਆ ਆਉਂਦਾ, ਉਹ ਆ ਕੇ ਇਹਨਾਂ ਨੇ ਮਹੱਲਾ ਕਲੀਨਿਕ ਨਾਂ ਬਦਲਤਾ। ਹੁਣ ਬਜਟ ਆ ਰਿਹਾ, ਕਦ ਸਪੋਰਟਸ ਮਿਨਿਸਟਰ ਸਪੋਰਟਸ ਮੰਤਰੀ ਨੂੰ ਮਿਲਣ ਲੱਗਿਆ? ਕਦੇ ਇੱਥੇ ਪੰਜਾਬ ਸਰਕਾਰ ਦਾ ਕੋਈ ਸੈਕਟਰੀ ਗਿਆ ਹੋਵੇ? ਸੈਕਟਰੀ ਨੇ ਜਾਣਾ ਕੀ ਆ ਜਦੋਂ ਸਰਕਾਰ ਦਾ ਇਸ਼ਾਰਾ ਨਹੀਂਗਾ। ਮੈਂ ਗੱਲ ਕਿਸੇ ਨਾਲ ਕੀਤੀ ਵੀ ਤੁਸੀਂ ਕਿਉਂ ਨਹੀਂ ਜਾਂਦੇ, ਕਹਿੰਦੇ ਜੀ ਸਾਡਾ ਕੇਜਰੀਵਾਲ ਜੇਲ੍ਹ 'ਚ, ਅਸੀਂ ਕਿਹੜੇ ਮੂੰਹ ਨਾਲ ਜਾਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਪੰਜਾਬ ਦੇ ਵਿੱਚ ਇੱਕ ਵਿਸਥਾਰਤ ਕਾਰਜਕਾਰਨੀ ਮੀਟਿੰਗ ਦਾ ਆਯੋਜਨ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ, ਜਿੱਥੇ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਗੱਲਬਾਤ ਕਰਾਂਗੇ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਨਾਲ ਕਿ ਅੱਜ ਲੁਧਿਆਣਾ ਦੇ ਵਿੱਚ ਜਿਹੜੀ ਮੀਟਿੰਗ ਰੱਖੀ ਗਈ ਹੈ, ਕੀ ਮੰਤਵ ਹੈ, ਕਿਉਂਕਿ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਜਿਨ੍ਹਾਂ ਦੇ ਉੱਪਰ ਹਮੇਸ਼ਾ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਆਵਾਜ਼ ਚੁੱਕੀ ਹੈ। ਸੋ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜੋ ਲੁਧਿਆਣਾ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਇਸ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਬੜੇ ਅਹਿਮ ਮਸਲੇ ਨੇ ਜਿਨ੍ਹਾਂ ਦੇ ਉੱਪਰ ਹਮੇਸ਼ਾ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਆਵਾਜ਼ ਚੱਕੀ ਹੈ। ਸੋ ਗੱਲਬਾਤ ਕਰਾਂਗੇ ਬਿੱਟੂ ਜੀ ਹੋਰਾਂ ਦੇ ਨਾਲ ਕਿ ਜਿਹੜੀ ਅੱਜ ਦੀ ਇਹ ਮੀਟਿੰਗ ਹੈ, ਪੰਜਾਬ ਦੀ ਸੀਨੀਅਰ ਲੀਡਰਸ਼ਿਪ ਇਸ ਮੀਟਿੰਗ ਦਾ ਹਿੱਸਾ ਬਣੀ ਹੈ। ਪੰਜਾਬ ਨੂੰ ਲੈ ਕੇ ਨਵੀਂ ਰਣਨੀਤੀ ਜਿਹੜੀ ਤੈਅ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਪਿਆਰ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਉਸੇ ਤਰ੍ਹਾਂ ਮਿਲ ਰਿਹਾ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ, ਹੁਣ ਪੰਜਾਬ ਮਾਮਲਿਆਂ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਹੈ। ਸੋ ਬਿੱਟੂ ਜੀ, ਅੱਜ ਲੁਧਿਆਣਾ ਦੇ ਵਿੱਚ ਇਹ ਮੀਟਿੰਗ ਜਿਹੜੀ ਰੱਖੀ ਗਈ ਹੈ, ਕਿਵੇਂ ਵੇਖਦੇ ਹੋ?
ਦੇਖੋ, ਅੱਜ ਇਹ ਸਟੇਟ ਕਾਰਜਕਾਰਨੀ ਦੀ ਮੀਟਿੰਗ ਆ, ਪਰ ਇਹ ਐਕਸਟੈਂਡਡ ਮੀਟਿੰਗ ਆ ਜਿਹਦੇ ਵਿੱਚ ਥੱਲੜੇ ਇਕੱਲੇ ਜਨਰਲ ਸੈਕਟਰੀ ਜਾਂ ਪ੍ਰਧਾਨ ਨਹੀਂ ਗੇ, ਮੰਡਲ ਪ੍ਰਧਾਨ ਤੱਕ ਥੱਲੇ ਗਏ ਆ। ਤੇ ਉਹ ਅੱਜ ਇਹਦੇ ਅਲੱਗ-ਅਲੱਗ ਜਿਹੜੇ ਆ ਉਹ ਮਤੇ ਪਾਸ ਹੋਏ ਆ। ਸਭ ਤੋਂ ਪਹਿਲਾਂ ਕਿਉਂਕਿ ਸਾਰੇ ਪੰਜਾਬ ਦੇ ਹਰ ਮੰਡਲ ਪ੍ਰਧਾਨ ਆ, ਹਰ ਡਿਸਟ੍ਰਿਕਟ ਦੀਆਂ ਬਾਡੀਆਂ ਏ, ਸਾਰਾ ਕੁਛ ਆ, ਤੇ ਉਹਦੇ ਵਿੱਚ ਅੱਜ ਪਹਿਲਾ ਮਤਾ ਇਹ ਸੀ ਕਿਉਂਕਿ ਸਾਡੇ ਸਭ ਤੋਂ ਸੀਨੀਅਰ ਲੀਡਰਾਂ ਚੋਂ ਭੁਪਿੰਦਰ ਯਾਦਵ ਜੀ, ਜਿਹੜੇ ਕੈਬਨਿਟ ਮੰਤਰੀ ਵੀ ਨੇ, ਉਹ ਆਏ ਸੀ। ਤੇ ਉਦੋਂ ਬਾਅਦ ਜਾਖੜ ਸਾਹਿਬ ਨੇ, ਸਭ ਨੇ ਇਹ ਮਤੇ ਪਾਏ ਵੀ ਤੀਜੀ ਵਾਰ ਇਹ ਇੱਕ ਰਿਕਾਰਡ ਆ ਤੇ ਵਧਾਈ ਦਿੱਤੀ ਪ੍ਰਧਾਨ ਮੰਤਰੀ ਜੀ ਨੂੰ ਵੀ ਇਹ ਤੀਜੀ ਵਾਰ ਜਿਹੜਾ ਇਹ ਸਰਕਾਰ ਹਿੰਦੁਸਤਾਨ ਦੀ, ਇੰਡੀਆ ਦੀ, ਮੋਦੀ ਸਾਹਿਬ ਦੀ ਰਹਿਨਮਾਈ 'ਚ ਬਣੀ। ਦੂਜਾ ਮਤਾ ਇਹ ਸੀ ਵੀ ਉੜੀਸਾ ਵਰਗੀ ਸਟੇਟ, ਕਿਉਂਕਿ ਅਸੀਂ ਚਾਰ ਨਾਲ ਸਟੇਟਾਂ ਵੀ ਜਿੱਤੀਆਂ ਏ, ਉਹਦੇ ਵਿੱਚ ਜਿੱਥੇ ਉੜੀਸਾ 'ਚ ਕਦੇ ਸਰਕਾਰ ਬਣੀ ਨਹੀਂ ਸੀ ਬੀਜੇਪੀ ਦੀ, ਉਹ ਇੱਕ ਰਿਕਾਰਡ ਤੋੜ ਵਿਕਟਰੀ ਆ ਜਿਹੜੀ ਬੀਜੇਪੀ 'ਚ ਹੋਈ, ਬੀਜੇਪੀ ਦੀ ਉੱਥੇ ਹੋਈ। ਦੂਜੇ ਸਾਡੇ ਅਲਾਇੰਸ ਜਿਵੇਂ ਆਂਧਰਾ ਪ੍ਰਦੇਸ਼ ਆ, ਉਹ 'ਚ ਸਾਡੀ ਟੀਡੀਪੀ ਅਲਾਇੰਸ ਨਾਲ ਉੱਥੇ ਸਾਡੀ ਸਰਕਾਰ ਬਣੀ। ਇਸੇ ਤਰੀਕੇ ਨਾਲ ਸਾਡੀ ਜਿਹੜੀ ਸਰਕਾਰ ਨਾਰਥ ਈਸਟ 'ਚ ਇੱਕ ਜਿੱਥੇ ਅਰੁਣਾਚਲ 'ਚ ਕਦੇ ਸੋਚਿਆ ਨਹੀਂ ਸੀ, ਉੱਥੇ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਬਣੀ, ਉਹ ਮੁਬਾਰਕਬਾਦ ਦਿੱਤੀ। ਤੀਜੀ ਪੰਜਾਬ ਦੇ ਵਿੱਚ ਜੋ ਰਿਕਾਰਡ ਤੋੜ 19% ਜਿਹੜਾ ਵੋਟ ਸ਼ੇਅਰ, ਜਿੱਥੇ ਅਸੀਂ 23 ਸੀਟਾਂ ਲੜਦੇ ਸੀ, ਇਸ ਵਾਰ 23 ਜਿੱਤੇ ਆ, ਰਿਕਾਰਡ ਤੋੜ ਸੀਟਾਂ ਅਸੀਂ ਜਿੱਤੀਆਂ ਤੇ ਉਹਦੇ ਵਿੱਚ 19% ਇੱਕੋ ਪਾਰਟੀ ਆ, ਬਾਕੀ ਸਭ ਕਿਤੋਂ ਦੀ ਕਿਤੋਂ 26-26% ਤੇ ਡਿੱਗ ਗਈਆਂ ਆ ਕੇ। ਤੇ ਅਕਾਲੀ ਦਲ ਨਾਲ ਜਿਹਨਾਂ ਸਮਝੌਤਾ ਕਰਕੇ ਉਹ 80-90 ਸੀਟਾਂ ਲੜਦੇ ਸੀ, ਅੱਜ ਉਹ ਚੌਥੇ ਤੇ ਚਲੇ ਗਏ, ਅਸੀਂ ਤੀਜੇ ਤੇ ਆ ਗਏ। ਤੇ ਇਸ ਕਰਕੇ ਇਹਦੀ ਮੁਬਾਰਕਬਾਦ ਦੇ ਨਾਲ ਇਹ ਗੱਲ ਕੀਤੀ ਵੀ ਜਿੱਥੇ 19% ਤੇ ਤੁਸੀਂ ਪਹੁੰਚ ਗਏ, ਕਿਉਂਕਿ ਇਹ ਸਾਡਾ ਪਿੰਡਾਂ 'ਚ ਸਾਨੂੰ ਰੋਕਿਆ ਗਿਆ, ਜਿਹੜੀ ਸਰਕਾਰ ਉਹੀ ਕਿਸਾਨਾਂ ਦੇ ਭੇਸ 'ਚ, ਪੁਲਿਸ ਜਿਹੜੀ ਆ ਉਹ ਉਹਨਾਂ ਦੇ ਆਪ ਮੈਨੂਫੈਕਚਰਡ ਕਰਕੇ ਜਿਹੜੇ ਆ ਉਹ ਆਮ ਆਦਮੀ ਦੇ, ਅਕਾਲੀ ਦਲ ਦੇ, ਕਾਂਗਰਸ ਦੇ ਬੰਦੇ ਲੈ ਕੇ ਆਉਂਦੇ ਸੀ, ਸਾਨੂੰ ਪਿੰਡਾਂ 'ਚ ਰੋਕਿਆ ਗਿਆ। ਜੇ ਅਸੀਂ ਕਿਤੇ ਪਿੰਡਾਂ 'ਚ ਵੀ ਕੰਪੇਨ ਕਰ ਲੈਂਦੇ, ਸਾਡੇ ਬੂਥ ਲੱਗ ਜਾਂਦੇ ਜਾਂ ਬੂਥ ਏਜੰਟ ਬਹਿ ਜਾਂਦੇ ਸਾਡੇ, ਤਾਂ ਅਸੀਂ 30-35% ਤੇ ਪਹੁੰਚਣਾ ਸੀ। ਤੇ ਜਿਹੜੀ ਇਸ ਕਲੀਅਰ ਮੈਜੋਰਿਟੀ ਆ ਜਿਹੜੀਆਂ ਸਾਡੀਆਂ ਘੱਟੋ ਘੱਟ ਜਿਵੇਂ ਸੀਟਾਂ ਹੈ ਅਨੰਦਪੁਰ ਸਾਹਿਬ, ਪਟਿਆਲਾ, ਫਿਰੋਜ਼ਪੁਰ, ਲੁਧਿਆਣਾ, ਹੁਸ਼ਿਆਰਪੁਰ, ਗੁਰਦਾਸਪੁਰ, ਇਹ ਸੀਟਾਂ ਸਾਡੀਆਂ ਜਿੱਤੀਆਂ ਪਈਆਂ ਸੀ। ਤੇ ਇਹ ਸਿਰਫ ਉਹਨਾਂ ਨੇ ਇਹ ਰਣਨੀਤੀ ਬਣਾਈ। ਮੈਂ ਆਪਣੀ ਗੱਲ ਕਰਦਾ ਲੁਧਿਆਣੇ ਦੀ, ਆ ਜਿੱਥੇ ਖੜੇ ਆ ਇਦੋਂ ਬਾਅਦ ਅੱਗੇ ਸਮਝ ਲਓ ਤਾਲਿਬਾਨ ਦਾ ਏਰੀਆ ਆ ਜਾਂਦਾ ਸੀ ਵੀ ਨਹੀਂ ਜਾਣਾ ਜੀ। ਇੱਥੇ 700 ਤੋਂ ਉੱਤੇ ਬੂਥ ਆ ਜਿੱਥੇ ਸਾਡਾ ਨਾ ਬੂਥ ਏਜੰਟ ਬੈਠਾ, ਨਾ ਪੋਲਿੰਗ ਬੂਥ ਤਾਂ ਬਹੁਤ ਦੂਰ ਦੀ ਗੱਲ ਆ, ਕੰਪੇਨ ਕਰਨ ਵੀ ਨਹੀਂ ਜਾਣ ਦਿੱਤਾ। ਤੇ ਅਸੀਂ 3,01,000 ਵੋਟ ਲਈ ਆ ਇਕੱਲੇ 6 ਹਲਕਿਆਂ ਚੋਂ, ਤੇ ਇਹਨਾਂ ਨੂੰ 320 ਪਈ ਆ, 19,000, ਇੰਨਾ ਕੁਛ ਕਰਕੇ ਤੇ ਆਮ ਆਦਮੀ ਕਾਂਗਰਸ ਦਾ ਸਮਝੌਤਾ ਉਦੋਂ ਬਾਅਦ ਇਹ ਸਰਕਾਰ ਨੇ ਵਰਤਿਆ। ਉਹਦੀ ਅਸੀਂ ਆਪਣੇ ਵਰਕਰਾਂ ਨੂੰ, ਲੀਡਰਸ਼ਿਪ ਆ ਜਿਹੜੀ, ਉਹਨਾਂ ਨੂੰ ਵਧਾਈ ਦਿੱਤੀ ਆ ਵੀ ਤਕੜੇ ਹੋ ਕੇ ਅਗਲਾ ਸਾਡਾ ਪ੍ਰੋਗਰਾਮ ਆ ਉਹ ਪਿੰਡ ਨਾਲ ਜੁੜਨ ਦਾ ਏ। ਉਹ ਅਸੀਂ ਕਿਸ ਤਰੀਕੇ ਨਾਲ ਜੁੜਨਾ, ਕੀ ਸਾਡੀ ਨੀਤੀ ਰਹੇਗੀ, ਕੀ ਸਾਡੀ ਰਣਨੀਤੀ ਰਹੇਗੀ, ਉਹ ਅਸੀਂ ਚੌਕ ਆਊਟ ਕਰਾਂਗੇ। ਤੇ ਕੱਲੇ ਕੱਲੇ ਪਿੰਡ, ਗੱਲ ਕਹਿਣ ਲਈ ਨਹੀਂ ਹੁੰਦੀ, ਇੰਨੀਆਂ ਸਕੀਮਾਂ ਏ ਜਿਹੜੀਆਂ ਉਹ ਮੋਦੀ ਸਾਹਿਬ ਨੇ ਪਹੁੰਚਾਈਆਂ ਹੋਈਆਂ। ਇੱਥੇ ਤਾਂ ਬਹੁਤ ਸਕੀਮਾਂ ਉਹ ਦੱਸਾਂਗੇ, ਲਾਗੂ ਨਹੀਂ ਹੋਣ ਦਿੰਦੇ।
ਬਿਲਕੁਲ, ਤੁਸੀਂ ਆਪਣੇ
ਵਾਈਬ੍ਰੈਂਟ ਪਿੰਡ ਦੀ ਗੱਲ ਕਰ ਲਾਂ, ਵਾਈਬ੍ਰੈਂਟ ਪਿੰਡ ਜਿਹੜੇ ਸਾਡੇ ਬਾਰਡਰ ਸਟੇਟਾਂ 'ਚ ਦਿੱਤੇ ਆ, ਇੱਕ ਪਿੰਡ ਨਹੀਂ ਇਹਨਾਂ ਨੇ ਲਿਆ। ਤੇ ਇਸ ਕਰਕੇ ਬਜਟ ਆ ਰਿਹਾ, ਬਜਟ 'ਚ ਸਾਨੂੰ ਬੜੀਆਂ ਆਸਾਂ ਏ ਵੀ ਦੇਸ਼ ਤੇ ਪੰਜਾਬ ਲਈ ਬੜਾ ਕੁਝ ਮਿਲੂਗਾ। ਤੇ ਜਦੋਂ ਅਗਲਾ ਬਜਟ ਆਊਗਾ ਫਰਵਰੀ ਦਾ, ਉਹਦੇ ਲਈ ਹੋਰ ਤਿਆਰੀ ਕਰਕੇ ਜਾਵਾਂਗੇ, ਕਿਉਂਕਿ ਹੁਣ ਤਾਂ ਟਾਈਮ ਸਾਨੂੰ ਘੱਟ ਮਿਲਿਆ ਏ। ਤੇ ਉਦੋਂ ਬਾਅਦ ਹੋਰ ਵੱਡੇ ਤੋਂ ਵੱਡੇ ਜਿਹੜੇ ਪ੍ਰੋਜੈਕਟ ਨੇ, ਭੰਡਾਰ ਨੇ ਜਿਹੜੇ, ਉਹ ਸਾਰਾ ਸਾਲ ਫਰਵਰੀ ਤੱਕ ਅਸੀਂ ਪੰਜਾਬ ਲਈ ਲੈ ਕੇ ਆਵਾਂਗੇ।
ਬੜੇ ਮੁੱਦੇ ਨੇ ਪੰਜਾਬ ਦੇ, ਤੁਸੀਂ ਅਕਸਰ ਉਹਨਾਂ ਮੁੱਦਿਆਂ ਨੂੰ ਚੱਕਦੇ ਰਹਿੰਦੇ ਹੋ, ਜਿਵੇਂ ਲਾਅ ਐਂਡ ਆਰਡਰ ਦਾ ਮੁੱਦਾ ਹੈ, ਨਸ਼ਿਆਂ ਦਾ ਮੁੱਦਾ ਹੈ, ਔਰ ਇੱਕ ਤੁਸੀਂ ਗੱਲ ਹਮੇਸ਼ਾ ਕਹਿੰਦੇ ਹੋ ਕਿ ਕੇਂਦਰ ਸਰਕਾਰ ਪੰਜਾਬ ਦੇ ਵਿੱਚ ਫੰਡ ਜ਼ਰੂਰ ਭੇਜਦੀ ਹੈ, ਪਰ ਉਹਦੀ ਦੁਰਵਰਤੋਂ ਕਈ ਵਾਰ ਇੱਥੇ ਹੁੰਦੀ ਹੈ। ਉਸ ਬਾਬਤ ਵੀ ਥੋੜ੍ਹਾ ਜਿਹਾ ਦੱਸੋ ਕਿ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਪਹਿਲ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ ਹੈ।
ਦੇਖੋ ਨਾ, ਇਹ ਕੋਈ ਝੂਠ ਨਹੀਂ, ਇਹਦੇ ਲਈ ਉੱਥੋਂ ਸਕੂਲਾਂ ਦੇ ਪੈਸੇ ਲਈ ਆਉਂਦੇ ਆ ਵੀ ਸਕੂਲ ਬੜੇ ਵਧੀਆ ਬਣਨੇ ਚਾਹੀਦੇ ਆ। ਇੱਥੇ ਐਮਐਨਐਨ ਸਕੂਲ ਦਾ ਨਾਂ ਦੇਤਾ, ਨਾਂ ਬਦਲਤਾ ਇਹਨਾਂ ਨੇ ਆਪਣਾ, ਉਹ ਫੰਡ ਰੁਕ ਗਿਆ। ਦੂਜਾ ਉੱਥੇ ਪੈਸਾ ਹੈਲਥ ਮਹਿਕਮੇ ਚ ਆਉਂਦਾ, ਸੈਂਕੜੇ ਕਰੋੜਾਂ ਰੁਪਈਆ ਆਉਂਦਾ, ਉਹ ਆ ਕੇ ਇਹਨਾਂ ਨੇ ਮੁਹੱਲਾ ਕਲੀਨਿਕ ਨਾਂ ਬਦਲਤਾ, ਉਹ ਜਿਹੜਾ ਸਾਰਾ ਦਾ ਸਾਰਾ ਪੈਸਾ ਰੁਕ ਗਿਆ। ਦੂਜਾ ਜਿਹੜਾ ਆਰਡੀਐਫ ਦਾ ਪੈਸਾ ਏ, ਉਹਨੂੰ ਪਤਾ ਨਹੀਂ ਕਿਸੇ ਦੇ ਹੋਰ ਤਨਖਾਹਾਂ ਦੇ ਕੇ, ਇਸ ਕਰਕੇ ਇੰਨਾ ਪੈਸੇ ਦੀ ਇਹ ਖੇਹ ਖਰਾਬੀ ਕਰਦੇ ਆ, ਮਿਸਯੂਜ਼ ਕਰਦੇ ਆ। ਉਦੋਂ ਬਾਅਦ ਸਭ ਤੋਂ ਮੰਦਭਾਗੀ ਜਿਹੜੀ ਗੱਲ ਆ, ਤੁਸੀਂ ਕਿਸੇ ਮੰਤਰੀ ਨੂੰ ਪੁੱਛਿਓ ਲੈ, ਜੇ ਕੋਈ ਤੁਹਾਡੇ ਲੁਧਿਆਣੇ ਮੰਤਰੀ ਆਉਂਦਾ ਕੋਈ ਵੀ ਆਮ ਆਦਮੀ ਦਾ, ਉਹਨੂੰ ਇਹ ਸਵਾਲ ਕਰਿਓ ਵੀ ਭਾਈ ਸਾਹਿਬ ਤੁਹਾਡੀ ਮਿਨਿਸਟਰੀ ਜਿਹੜੀ ਵੀ ਉਹਦੀ ਮਿਨਿਸਟਰੀ ਹੋਊਗੀ, ਵੀ ਤੁਸੀਂ ਆਪਣੇ ਕੇਂਦਰ ਦੇ ਮੰਤਰੀ ਨੂੰ ਕਦ ਮਿਲਣ ਗਏ ਹੋ?
ਜੀ,
ਚਲੋ ਇੱਕ ਸਵਾਲ ਉਹਨੂੰ, ਹੁਣ ਬਜਟ ਆ ਰਿਹਾ, ਕਦ ਸਪੋਰਟਸ ਮਿਨਿਸਟਰ ਸਪੋਰਟਸ ਮੰਤਰੀ ਨੂੰ ਮਿਲਣ ਗਿਆ? ਕਦੇ ਇੱਥੇ ਪੰਜਾਬ ਸਰਕਾਰ ਦਾ ਕੋਈ ਸੈਕਟਰੀ ਗਿਆ ਹੋਵੇ? ਸੈਕਟਰੀ ਨੇ ਜਾਣਾ ਕੀ ਆ ਜਦੋਂ ਸਰਕਾਰ ਦਾ ਇਸ਼ਾਰਾ ਨਹੀਂਗਾ। ਕਦ ਜਿਹੜਾ ਰੂਰਲ ਡਿਵੈਲਪਮੈਂਟ ਦਾ ਮੰਤਰੀ ਗਿਆ, ਕਦੋਂ ਐਗਰੀਕਲਚਰ ਮਿਨਿਸਟਰ ਗਿਆ, ਉੱਥੇ ਦੇ ਐਗਰੀਕਲਚਰ ਮਿਨਿਸਟਰ ਨੂੰ ਤੁਸੀਂ ਦੇਖੀ ਹੈ ਕੋਈ ਤਸਵੀਰ ਆਈ ਹੋਈ? ਕਦੇ ਇਹਨਾਂ ਦਾ ਅਰਬਨ ਡਿਵੈਲਪਮੈਂਟ ਦਾ ਮਿਨਿਸਟਰ ਸ਼ਹਿਰਾਂ ਲਈ ਕਦੇ ਪੈਸਾ, ਖੱਟਰ ਸਾਹਿਬ ਮੰਤਰੀ ਬਣੇ ਆ, ਉਹਨਾਂ ਨੂੰ ਮਿਲਦੇ ਫੋਟੋ ਦੇਖੀ? ਐਗਰੀਕਲਚਰ ਮਿਨਿਸਟਰ ਸਾਡੇ ਚੌਹਾਨ, ਸ਼ਿਵਰਾਜ ਚੌਹਾਨ, ਐਡੇ ਹੰਢੇ ਹੋਏ, ਜਿਹੜੇ ਤਿੰਨ ਚਾਰ ਚਾਰ ਵਾਰ ਮੁੱਖ ਮੰਤਰੀ ਰਹੇ ਆ। ਐਗਰੀਕਲਚਰ ਸਟੇਟ ਆ ਸਾਡੀ, ਉਹਨੂੰ ਕਦੇ ਐਗਰੀਕਲਚਰ ਮਿਨਿਸਟਰ ਦੀ ਫੋਟੋ ਆਈ? ਇਹਨਾਂ ਨੂੰ ਸਵਾਲ ਪੁੱਛੋ ਕਿਉਂ ਨਹੀਂ ਮਿਲਣ ਜਾਂਦੇ? ਹਜ਼ਾਰਾਂ ਕਰੋੜ ਫੰਡ ਲਿਆ ਸਕਦੇ ਆ ਜਿਹਦੇ ਨਾਲ ਸਾਨੂੰ ਰੋਜ਼ਗਾਰ ਮਿਲ ਸਕੂ, ਜਿਹਦੇ ਨਾਲ ਸਾਨੂੰ ਕੰਮ ਮਿਲ ਸਕੂ, ਜਿਹਦੇ ਨਾਲ ਸਾਡੇ ਬੱਚੇ ਨੌਕਰੀਆਂ ਲੱਗ ਸਕਣ। ਜਦੋਂ ਇਹਨਾਂ ਨੇ ਜਾਣਾ ਹੀ ਨਹੀਂਗਾ।
ਇਹ ਕਹਿ ਸਕਦੇ ਹਾਂ ਸਹੀ ਰੋਡ ਮੈਪ ਨਹੀਂ ਹੈ ਇਹਨਾਂ ਕੋਲ।
ਮੈਂ ਇੱਕ ਗੱਲ ਹੋਰ ਸੁਣ ਲਓ, ਕਿਉਂ ਨਹੀਂ ਜਾਣਾ? ਕਿਉਂਕਿ ਕੇਜਰੀਵਾਲ ਜੇਲ੍ਹ 'ਚ ਆ। ਬਈ ਕੇਜਰੀਵਾਲ ਕੱਲ੍ਹ ਨੂੰ ਸ਼ਰਾਬ ਵੇਚੇਗਾ, ਉਹ ਚਰਸ ਵੇਚੇਗਾ, ਉਹ ਅਫੀਮ ਵੇਚੇਗਾ, ਉਹ ਤਾਂ ਜੇਲ੍ਹ 'ਚ ਜਾਏਗਾ, ਤੇ ਪੰਜਾਬ ਨੂੰ ਤੁਸੀਂ ਉਹਦੇ ਨਾਲ ਕਿਉਂ ਰੋੜ ਰਹੇ ਹੋ? ਮੈਂ ਗੱਲ ਕਿਸੇ ਨਾਲ ਕੀਤੀ ਵੀ ਤੁਸੀਂ ਕਿਉਂ ਨਹੀਂ ਜਾਂਦੇ, ਕਹਿੰਦੇ ਜੀ ਸਾਡਾ ਕੇਜਰੀਵਾਲ ਜੇਲ੍ਹ 'ਚ ਆ, ਅਸੀਂ ਕਿਹੜੇ ਮੂੰਹ ਨਾਲ ਜਾਈਏ। ਸੁਣ ਲਓ ਗੱਲ। ਇਸ ਕਰਕੇ ਕੇਜਰੀਵਾਲ ਕਰਕੇ ਸਾਰਾ ਪੰਜਾਬ ਬਰਬਾਦ ਹੋ ਰਿਹਾ। ਕੋਈ ਗੱਲ ਨਹੀਂ, 2 ਸਾਲ ਬਾਅਦ ਇੱਥੇ ਅਸੀਂ ਕੋਸ਼ਿਸ਼ ਆਪਣੇ ਫੰਡ ਜਿਹੜੇ ਕੋਈ ਆਪਣੇ ਤੌਰ ਤੇ, ਮੈਂ ਫਾਈਨਾਂਸ ਮਿਨਿਸਟਰ ਨੂੰ ਪਰਸੋਂ ਮਿਲਿਆ ਸੀ, ਉਹ ਕਹਿੰਦੇ ਕੋਸ਼ਿਸ਼ ਇਹ ਕਰਾਂਗੇ ਵੀ ਜਿੰਨੀਆਂ ਵੀ ਸਕੀਮਾਂ ਸਿੱਧਾ ਪੈਸਾ ਭੇਜ ਦਈਏ, ਪਰ ਉਹ ਪੈਸਾ ਵੀ ਖਾ ਜਾਂਦੇ ਆ। ਇਸ ਕਰਕੇ ਕੋਈ ਨਹੀਂ, ਇਹਨਾਂ ਨੂੰ ਸਿੱਧੇ ਲਾਈਨ ਤੇ ਲਿਆਉਨੇ ਆ। ਜਿੱਥੇ ਤੱਕ ਤੁਸੀਂ ਗੱਲ ਕੀਤੀ ਲਾਅ ਐਂਡ ਆਰਡਰ ਦੀ, ਇਹ ਖਰਾਬ ਕਰਨ ਵਾਲੇ ਕੌਣ ਨੇ? ਆ ਦੇਖ ਲੈ ਲਿਆ ਸਵਾਦ, ਪਤਾ ਨਹੀਂ ਇਹ ਐਡੇ ਅੰਮ੍ਰਿਤਪਾਲ ਵਰਗੇ, ਅੱਜ ਉਹਦਾ ਭਰਾ ਕੀ ਹੋਇਆ ਦੱਸੋ? ਜੇ ਡੋਪ ਟੈਸਟ ਤਾਂ ਬਦਲਿਆ ਨਹੀਂ ਜਾਂ ਕੋਈ ਸਾਹਮਣੇ ਹੁੰਦਾ ਏ, ਡੋਪ ਟੈਸਟ ਉਹਦੇ ਵਿੱਚ ਉਹ ਨਸ਼ੇ ਦਾ ਆਦੀ ਆ ਗਿਆ। ਪਤਾ ਨਹੀਂ ਨੌ ਮੈਂ ਸੁਣ ਰਿਹਾ ਕੋਈ ਆਈਸ, ਪਤਾ ਨਹੀਂ ਕਿਹੜੀ ਆਈਸ ਆ, ਕਦੇ ਸੁਣੀਆਂ ਹੀ ਨਹੀਂ ਇਹ ਚੀਜ਼ਾਂ ਵੀ ਜਿਹੜੇ ਜਿਹੜੇ ਚੀਜ਼ ਦਾ ਇਹ ਵਪਾਰ ਕਰ ਰਹੇ ਆ। ਇਸ ਕਰਕੇ ਪਹਿਲਾਂ ਬਾਣੇ ਨੂੰ ਬਦਨਾਮ ਕਰ ਰਹੇ ਆ। ਮੇਰੇ ਜਿਹੜੇ ਆਪਣੇ ਆਪ ਨੂੰ ਇਹਨਾਂ ਨੂੰ ਪੰਥਕ ਕਹਿੰਦੇ ਆ, ਉਹ ਰੱਬ ਦੇ ਵਾਸਤੇ ਫਿਰ ਸਾਡਾ ਮੈਂ ਕਹਿੰਦਾ ਕੋਈ ਥੋਂ ਟਿਕਾਣਾ ਹੀ ਨਹੀਂਗਾ। ਜਿਹੜੇ ਲੋਕ ਇਹਨਾਂ ਨੂੰ ਪੰਥਕ ਸਿੱਖ ਮੰਨਦੇ ਆ, ਇਹ ਤਾਂ ਜਿਵੇਂ ਉਹ ਖੱਲ ਨਹੀਂ ਪਾਈ ਹੁੰਦੀ ਭੇੜੀਏ ਦੀ, ਉਹ ਖੱਲ ਪਾਈ ਆ ਜਿਵੇਂ ਇਹ ਬਾਣੇ ਨੂੰ, ਸਾਡੇ ਨੂੰ, ਸਿੱਖੀ ਦੇ ਬਾਣੇ ਨੂੰ ਇਹ ਬਦਨਾਮ ਕਰ ਰਹੇ ਆ, ਚੋਲਿਆਂ ਨੂੰ ਬਦਨਾਮ ਕਰ ਰਹੇ ਆ। ਰੱਬ ਦੇ ਵਾਸਤੇ ਇਹੋ ਜਿਹੇ ਬੰਦਿਆਂ ਤੋਂ ਬਚ ਦੋ। ਬਾਕੀ ਵੀ ਜਿਹੜੇ ਐਮਪੀ ਬਣੇ ਨੇ, ਮੈਂ ਕਹਿਣਾ ਨਹੀਂ ਚਾਹੁੰਦਾ, ਕਰਾ ਲੈਣ ਡੋਪ ਟੈਸਟ, ਉਹਨਾਂ 'ਚ ਵੀ ਨਾ ਇਹ ਲੱਭੇ ਵੀ ਉਹ ਪਤਾ ਨਹੀਂ ਕੀ ਕੁਛ ਖਾਂਦੇ ਆ, ਕੀ ਕੁਛ ਨਹੀਂ ਖਾਂਦੇ ਆ। ਸਾਡੇ ਪ੍ਰਧਾਨ ਜੀ,
ਇਹ ਕਹਿੰਦੇ ਹੋ ਕਿ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ ਵੱਡੇ ਪੱਧਰ ਤੇ?
ਇਹ ਜਾਂਚ ਤਾਂ ਹੋ ਗਈ, ਜਾਂਚ ਤਾਂ ਕਿ ਰੰਗੇ ਹੱਥ ਫੜਿਆ ਗਿਆ, ਉਹਦੀਆਂ ਵੀਡੀਓ ਆ ਜਾਣੀਆਂ, ਸਾਰਾ ਕੁਝ। ਹੁਣ ਤਾਂ ਨਵਾਂ ਕਾਨੂੰਨ ਆ ਗਿਆ ਨਾ, ਜਿਹੜਾ ਨਵਾਂ ਕਾਨੂੰਨ ਲਾਗੂ ਹੋ ਗਿਆ 1 ਤਰੀਕ ਤੋਂ, ਉਹ ਕਾਨੂੰਨ 'ਚ ਇਹ ਆ, ਇਸੇ ਕਰਕੇ ਉਹ ਕਾਨੂੰਨ ਲਾਗੂ ਹੋਇਆ ਜਿਹਨੂੰ ਇਹ ਰੌਲਾ ਪਾਉਂਦੇ ਆ। ਉਹ ਜਿਹੜਾ ਕਾਨੂੰਨ ਲਾਗੂ ਹੋਇਆ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੀਤਾ, ਉਹਦੀ ਵੀਡੀਓਗ੍ਰਾਫੀ ਹੋਣੀ ਆ। ਜਦੋਂ ਬੰਦੇ ਨੂੰ ਫੜ ਲਿਆ, ਜਦੋਂ ਬੰਦੇ ਦੇ ਕੋਲ ਜਿਹੜਾ ਐਵੀਡੈਂਸ ਲਈ ਕੀ ਕੀ ਰਿਕਵਰ ਹੋਇਆ, ਉਹਦੀ ਵੀਡੀਓਗ੍ਰਾਫੀ ਹੋਊਗੀ। ਉਹ ਵੀਡੀਓਗ੍ਰਾਫੀ ਕੱਲੀ ਜਿਹੜੀ ਆ ਸਿੱਧੀ ਜਿੱਦਣ ਕੋਰਟ 'ਚ ਕੇਸ ਜਾਊਗਾ ਉਦਣ ਹੀ ਉਹ ਵੀਡੀਓਗ੍ਰਾਫੀ ਕੰਪਿਊਟਰ ਦੇ ਰਾਹੀਂ ਜੱਜ ਸਾਹਿਬ ਦੇ ਕੰਪਿਊਟਰ 'ਚ ਉਹਨਾਂ ਦੇ ਡਿਸਕ ਜਿਹੜੀ ਉਹ ਪਹੁੰਚ ਜੂਗੀ। ਇਸ ਕਰਕੇ ਹੁਣ ਨਹੀਂ ਬਚ ਸਕਣਾ ਤੇ ਪਰ ਰੱਬ ਦੇ ਵਾਸਤੇ ਬਚ ਜੋ, ਇਹੋ ਜਿਹੇ ਬੰਦਿਆਂ ਤੋਂ ਬਚ ਜੋ। ਇਹਨਾਂ ਨੇ ਪੰਜਾਬ ਤਬਾਹ ਕਰਤਾ। ਇਹ ਤਾਂ ਹੀ ਤਾਂ ਮਿੱਠੀਆਂ ਮਿੱਠੀਆਂ ਗੱਲਾਂ ਲੱਗਦੀਆਂ। ਜਿਹੜਾ ਸੱਚੇ ਬੰਦੇ ਆ, ਪੁਰਾਣੇ ਅਸੀਂ ਲੋਕ ਸੇਵਾ ਕਰਦੇ ਆ, ਅਸੀਂ ਝੂਠੀਆਂ ਮੂਠੀਆਂ ਗੱਲਾਂ ਕਿਉਂ ਕਵਾਂਗੇ, ਕਿਉਂ ਗੁੰਮਰਾਹ ਕਰਾਂਗੇ?
ਕਿਉਂਕਿ ਮੋਟਿਵ ਪਿੱਛੇ ਕੋਈ ਨਹੀਂ। ਇਹ ਮੋਟਿਵ ਪਿੱਛੋਂ 4-10 ਦਿਨ ਪਹਿਲਾਂ ਇਹ ਬਹਿਰੂਪੀਏ ਦਾੜੀਆਂ ਰੱਖ ਕੇ, ਚੋਲੇ ਪਾ ਕੇ ਦੁਬਈ ਤੋਂ ਤਿਆਰੀ ਕਰਕੇ ਆਉਂਦੇ ਆ। ਉਹ ਗਿਆ ਦੂਜਾ ਆਹ ਪਤਾ ਨਹੀਂ ਕਿੰਨਾ ਕੁ ਨਸ਼ਾ ਭਰ ਭਰ ਰੋਜ਼ ਆ ਜਿਹੜਾ ਮਾਝੇ ਦੀ ਜਨਤਾ ਨੂੰ ਇਹ ਖਿਲਾਉਂਦਾ ਹੋਊਗਾ ਤੇ ਤਬਾਹ ਕਰਨ ਲੱਗਿਆ ਹੋਇਆ ਹੈ। ਇਸ ਕਰਕੇ ਇਹਨੂੰ, ਇਹੋ ਜਿਹੇ ਬੰਦਿਆਂ ਨੂੰ ਤਾਂ ਚੌਂਕ 'ਚ ਖੜ ਕੇ ਨੰਗਾ ਕਰਨਾ ਚਾਹੀਦਾ।
ਬਿੱਟੂ ਜੀ, ਕਿਸਾਨੀ ਨਾਲ ਜੁੜੇ ਬੜੇ ਮਸਲੇ ਨੇ ਔਰ ਸਮੇਂ-ਸਮੇਂ ਤੇ ਤੁਸੀਂ ਵੀ ਕਹਿੰਦੇ ਹੋ ਕਿ ਉਹਨਾਂ ਨੂੰ ਹੱਲ ਕਰਨਾ ਚਾਹੀਦਾ। ਬੀਤੇ ਦਿਨੀ ਇੱਕ ਕਿਸਾਨਾਂ ਦਾ ਵਫਦ ਵੀ ਤੁਹਾਨੂੰ ਮਿਲਿਆ ਸੀਗਾ। ਸੋ ਕਿਵੇਂ ਵੇਖਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਮਸਲੇ ਜਿਹੜੇ ਨੇ ਸੁਲਝਾਏ ਜਾਣਗੇ ਕਿਸਾਨਾਂ ਦੇ ਨਾਲ?
ਦੇਖੋ, ਉਹ ਮੇਰੇ ਕੋਲ ਮਲੋਟ ਏਰੀਏ ਦੇ ਸਾਰੇ ਲੋਕ ਨਾ, ਆਪਣਾ ਲੰਬੀ ਏਰੀਏ ਦੇ ਲੋਕ ਆਏ ਸੀ, ਜਿਨ੍ਹਾਂ ਦੇ ਕੋਈ ਥੱਲੇ ਪਟਾਸ਼ ਲੱਭਣ ਦੀ ਗੱਲ ਕੀਤੀ ਜਾ ਰਹੀ ਸੀ। ਮੈਂ ਉਹਨਾਂ ਨੂੰ ਭਰੋਸਾ ਦਿਵਾਇਆ ਵੀ ਬਿਲਕੁਲ ਤੁਹਾਡੀ ਜ਼ਮੀਨ ਕੋਈ ਐਕਵਾਇਰ ਨਹੀਂ ਹੋਏਗੀ, ਤੁਹਾਡੀ ਇੱਥੇ ਕੋਈ ਵੀ ਜ਼ਮੀਨ ਪਿੰਡਾਂ 'ਚ ਕੋਈ ਝਾਕ ਨਹੀਂ ਸਕਦਾ। ਇਹ ਸਾਡੀ ਡਿਊਟੀ ਆ। ਮੈਂ ਤਾਂ ਕਹਿ ਕੇ ਥੱਕ ਗਿਆ ਵੀ ਅਸੀਂ ਤਾਂ ਤੁਹਾਡੇ ਚੋਂ ਆ। ਤੇ ਹੁਣ ਅੱਜ ਜਿਵੇਂ ਤੁਹਾਨੂੰ ਕਿਹਾ, ਪਿੰਡ ਪਿੰਡ ਜਾਣ ਦਾ ਪ੍ਰੋਗਰਾਮ ਬਣਿਆ। ਹਰ ਸਰਕਾਰ ਮੋਦੀ ਸਾਹਿਬ ਦੀ ਰਹਿਣੀ ਆ 5 ਸਾਲ, ਤੇ ਅੱਗੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਬਣਨੀ ਆ, ਤੇ ਅਸੀਂ ਜਾਣਾ ਕਿੱਥੇ ਇਹਨਾਂ ਤੋਂ ਬਗੈਰ? ਕਰਨਾ ਕੰਮ ਤਾਂ ਇਹਨਾਂ ਲਈ ਉਹ ਕਰਨੇ ਆ ਬਈ। ਇਹੀ ਸਾਡੇ ਅੱਜ ਦੇਖ ਲਓ, ਅੱਜ ਤੁਸੀਂ ਸਵੇਰੇ ਜੇ ਆਏ ਹੁੰਦੇ, ਹੁਣ ਤਾਂ ਬਹੁਤ ਲੋਕ ਆ ਜਿਹੜੇ ਦੂਰ ਵਾਲੇ ਜ਼ਿਲ੍ਹਿਆਂ ਨੂੰ ਚਲੇ ਗਏ, ਉਰੇ ਮੈਨੂੰ ਇਹ ਦਿਖਾ ਦਿੰਦੇ ਵੀ ਕਿਹੜਾ ਬੰਦਾ ਕਿਹੜੇ ਜ਼ਿਲ੍ਹੇ ਚੋਂ ਉਰੇ ਕੋਈ ਜ਼ਿਮੀਂਦਾਰ ਨਹੀਂ ਸੀ, ਉਰੇ ਕੋਈ ਸਿੱਖ ਨਹੀਂ ਸੀ, ਉਰੇ ਕੋਈ ਹਿੰਦੂ ਨਹੀਂ ਸੀ, ਸਾਰੀਆਂ ਜਾਤ ਪਾਤ ਬਰਾਦਰੀਆਂ, ਕੋਈ ਐਸਸੀ ਨਹੀਂ ਸੀ, ਸਭ ਸੀਗੇ। ਦੇਖ ਲੈਂਦੇ ਕਿਵੇਂ ਸਾਰੇ ਸਜੇ ਬੈਠੇ ਸੀ, ਗੁਲਦਸਤਾ, ਤੁਹਾਨੂੰ ਫੋਟੋਆਂ ਮਿਲ ਜਾਣਗੀਆਂ। ਇਸ ਕਰਕੇ ਇਹਨਾਂ ਨੂੰ ਸਿਰਫ ਰੋਕਿਆ ਗਿਆ, ਤੇ ਜਦੋਂ ਹੁਣ ਇਹਨਾਂ ਨੂੰ ਅਸੀਂ ਦੇਖਾਂਗੇ ਕਿਵੇਂ ਰੋਕਦੇ ਆ ਸਰਕਾਰ ਵਾਲੇ।
ਬਿੱਟੂ ਜੀ, ਵਪਾਰੀ ਵਰਗ ਨੇ ਤੁਹਾਨੂੰ ਵੀ ਬਹੁਤ ਸਪੋਰਟ ਕੀਤਾ, ਸ਼ਹਿਰੀ ਵੋਟ ਜਿਹੜੀ ਮਿਲੀ ਹੈ ਔਰ ਬਜਟ ਸੈਸ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ ਔਰ ਐਕਸਪੈਕਟ ਕੀਤਾ ਜਾ ਰਿਹਾ ਹੈ ਕਿ ਵਪਾਰੀਆਂ ਨੂੰ, ਜਿਹੜੇ ਇੰਡਸਟਰੀਲਿਸਟ ਨੇ, ਉਹਨਾਂ ਨੂੰ ਕਾਫੀ ਰਾਹਤ ਮਿਲੇਗੀ। ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਬਹੁਤ ਬਹੁਤ ਵਧੀਆ, ਲੋਕਾਂ ਦੇ ਹਰ ਪੱਖ ਦਾ ਬਜਟ ਆਏਗਾ, ਬਿਲਕੁਲ ਕੋਈ ਕਮੀ ਨਹੀਂ ਰਹੇਗੀ, ਮੈਂ ਵਿਸ਼ਵਾਸ ਦਿਵਾਉਣਾ। ਉਦੋਂ ਬਾਅਦ ਤੁਹਾਡੇ ਨਾਲ ਫੇਰ ਗੱਲ ਆ ਜਿਹੜੀ ਉਹ ਕਰਾਂਗੇ ਜੀ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਕਿ ਲੁਧਿਆਣਾ ਦੇ ਵਿੱਚ ਅੱਜ ਜਿਹੜੀ ਇਹ ਕਾਰਜਕਾਰਨੀ ਮੀਟਿੰਗ ਰੱਖੀ ਗਈ ਹੈ, ਹਰ ਇੱਕ ਵਰਗ ਨੂੰ ਇਕੱਠੇ ਕੀਤਾ ਗਿਆ ਔਰ ਸਭ ਤੋਂ ਪਹਿਲਾਂ ਧੰਨਵਾਦ ਕੀਤਾ ਜਾ ਰਿਹਾ ਜੋ ਵੋਟ ਪ੍ਰਤੀਸ਼ਤ ਵਧੀ ਹੈ ਪੰਜਾਬ ਦੇ ਵਿੱਚ ਬੀਜੇਪੀ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਣਨੀਤੀ ਤੈਅ ਕੀਤੀ ਜਾਏਗੀ, ਇਸ ਕਰਕੇ ਜਿਹੜੀ ਲੀਡਰਸ਼ਿਪ ਹੈ ਇੱਥੇ ਇਕੱਠੀ ਹੋਈ ਹੈ ਔਰ ਮੰਥਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.